ਮਹੱਲਾ ਪਹਿਲਾ। ਲਖ ਨੇਕੀਆਂ ਚੰਗਿਆਈਆਂ, ਲਖ ਪੁੰਨਾ ਪਰਵਾਣ। ਲਖ ਤਪ ਉਪਰ ਤੀਰਥਾਂ, ਸਹਿਜ ਜੋਗ ਬੇਬਾਣ। ਲਖ ਸੁਰ ਤਣ ਸੰਗਰਾਮ, ਰਣ ਮੇ ਛੁਟੇ ਪ੍ਰਾਣ। ਲਖ ਸੁਰਤੀ ਲਖ ਗਿਆਨ ਧਿਆਨ, ਪੜੀਏ ਪਾਠ ਪੁਰਾਨ। ਜਿਨ ਕਰਤੇ ਕਰਣਾ ਕੀਆ, ਲਿਖਿਆ ਆਵਣ ਜਾਣ। ਨਾਨਕ ਮਤੀ ਮਿਥਿਆ, ਕਰਮ ਸਚਾ ਨੀਸਾਨ। ਪੌੜੀ। ਸੱਚਾ ਸਾਹਿਬ ਏਕ ਤੂੰ, ਜਿਨ ਸੱਚੋ ਸੱਚ ਵਰਤਾਇਆ। ਜਿਸ ਤੂੰ ਦੇ ਤਿਸ ਮਿਲੇ ਸੱਚ, ਤਾਂ ਤਿੰਨੀ ਸੱਚ ਕਮਾਇਆ। ਸਤਿਗੁਰ ਮਿਲਿਏ ਸੱਚ ਪਾਇਆ, ਜਿਨ ਕੇ ਹਿਰਦੈ ਸੱਚ ਵਸਾਇਆ। ਮੂਰਖ ਸੱਚ ਨ ਜਾਣਨੀ, ਮਨ ਮੁਖੀ ਜਨਮ ਗਵਾਇਆ। ਵਿੱਚ ਦੁਨੀਆ ਕਾਹੇ ਆਇਆ। ਅੱਠਵੀਂ ਪੌੜੀ ਨਾਲ ਜੁੜੇ ਦੂਜਾ ਸ਼ਲੋਕ। ਇਸ ਦੀ ਮੂਲ ਪੰਕਤੀ ਹੈ, ਨਾਨਕ ਮਤੀ ਮਿਥਿਆ ਕਰਮ ਸਚਾ ਨੀਸਾਂ। ਸਾਰੀ ਸੋਚਣੀ ਵਿਅਰਥ ਹੈ, ਸਾਰੀ ਮਤ ਵਿਅਰਥ ਹੈ, ਸਾਰੀਆਂ ਤਦਬੀਰਾਂ ਬੇਮੈਨੀ ਨੇ। ਬਸ ਇੱਕੋ ਹੀ ਹੈ, ਖਾਸ ਉਹ ਹੈ ਪ੍ਰਭੂ ਦੀ ਬਖਸ਼ਿਸ਼, ਉਹਦੀ ਰਹਿਮਤ। ਉਹਦੀ ਜੋ ਰਹਿਮਤ ਹੈ, ਉਹਦੀ ਜੋ ਬਖਸ਼ਿਸ਼ ਹੈ, ਤੇ ਉਸ ਦੀ ਬਖਸ਼ਿਸ਼ ਦਾ ਜੋ ਮੱਥੇ ਤੇ ਨਿਸ਼ਾਨ ਹੈ, ਬਸ ਇਹੀ ਮਹਾਨ ਹੈ। ਬਾਕੀ ਮਤ, ਬਾਕੀ ਸੋਚਣੀ ਵਿਅਰਥ ਹੈ। ਭਾਵ ਐਸਾ ਸੋਚ, ਐਸੀ ਪ੍ਰਾਰਥਨਾ ਕਰ ਕਿ ਉਹਦੀ ਬਖਸ਼ਿਸ਼ ਹੋਵੇ। ਤੇ ਬਖਸ਼ਿਸ਼ ਦਾ ਬਕਾਇਦਾ ਨਿਸ਼ਾਨ ਪੈ ਜਾਂਦਾ ਹੈ, ਬਖਸ਼ਿਸ਼ ਦਾ ਬਕਾਇਦਾ ਪਰਵਾਨਾ ਮਿਲਦਾ ਹੈ। ਭਾਵ ਬਖਸ਼ਿਸ਼ ਗੁੱਝੀ ਛਿਪੀ ਨਹੀਂ ਰਹਿੰਦੀ। ਜਿਤਨਾ ਵੱਡਾ ਉਹ ਦਾਤਾ ਹੈ ਔਰ ਉਹ ਪ੍ਰਗਟ ਹੈ, ਉਹਦੀ ਦਾਤ ਵੀ ਪ੍ਰਗਟ ਹੁੰਦੀ ਹੈ। ਮੱਥਾ ਦੱਸ ਦਿੰਦਾ ਹੈ, ਇਸ ਬੰਦੇ ਕੋਲ ਨਾਮ ਹੈ, ਇਸ ਕੋਲ ਗਿਆਨ ਹੈ, ਇਸ ਕੋਲ ਗੁਣ ਹੈ, ਇਸ ਕੋਲ ਕਲਾ ਹੈ। ਗੁੱਝੀ ਛੁਪੀ ਗੱਲ ਨਹੀਂ ਰਹਿੰਦੀ। ਤੋ ਸਾਹਿਬ ਇੱਥੇ ਫਰਮਾਨ ਕਰਦੇ ਨੇ, ਉਹਦੀ ਬਖਸ਼ਿਸ਼ ਦਾ ਜਿਹੜਾ ਪਰਵਾਨਾ ਹੈ, ਉਹਦੀ ਬਖਸ਼ਿਸ਼ ਦਾ ਜਿਹੜਾ ਨਿਸ਼ਾਨਾ ਹੈ, ਬਸ ਉਹੀ ਸੱਚ ਹੈ, ਉਹੀ ਮਹਾਨ ਹੈ। ਬਾਕੀ ਤੇ ਸੋਚਣੀ ਮਿਥਿਆ ਹੈ, ਵਿਅਰਥ ਹੈ, ਝੂਠ ਹੈ। ਬਾਕੀ ਕਿਹੜੀ ਸੋਚਣੀ ਈਸ਼ਵਰ ਪ੍ਰਾਪਤੀ ਲਈ, ਹੋਰ ਕਿਹੜੀ ਸੋਚਣੀ? ਤਾਂ ਉਸ ਦਾ ਸਤਿਗੁਰ ਜ਼ਿਕਰ ਕਰਦੇ ਨੇ, ਲੱਖ ਨੇਕੀਆਂ ਚੰਗਿਆਈਆਂ, ਲੱਖ ਪੁੰਨਾ ਪਰਵਾਣ।
ਇੱਕ ਨੇਕੀ ਨਹੀਂ, ਲੱਖਾਂ ਤਰ੍ਹਾਂ ਦੀਆਂ ਨੇਕੀਆਂ ਕੀਤੀਆਂ ਜਾਣ ਔਰ ਲੱਖਾਂ ਤਰ੍ਹਾਂ ਦੇ ਪੁੰਨ ਕੀਤੇ ਜਾਣ, ਐਸੇ ਪੁੰਨ ਜੋ ਜਗਤ ਦੇ ਵਿੱਚ ਪ੍ਰਵਾਨ ਨੇ, ਐਸੇ ਪੁੰਨ ਜਿਹਨੂੰ ਸੰਸਾਰ ਮਾਣ ਦਿੰਦਾ ਹੈ, ਜਿਹਨੂੰ ਸੰਸਾਰ ਬਕਾਇਦਾ ਮੰਨਦਾ ਹੈ, ਪੂਜਦਾ ਹੈ। ਮਹਾਰਾਜ ਕਹਿੰਦੇ ਆਪਣੀ ਮਤ ਦੇ ਮੁਤਾਬਕ ਅਗਰ ਇਸ ਤਰ੍ਹਾਂ ਦੀਆਂ ਅਨੰਤ ਨੇਕੀਆਂ ਕੀਤੀਆਂ ਜਾਣ, ਅਨੰਤ ਪੁੰਨ ਕੀਤੇ ਜਾਣ, ਤੇ ਪੁੰਨ ਤੇ ਨੇਕੀਆਂ ਕਰਕੇ ਜਗਤ ਦੇ ਵਿੱਚ ਬੰਦਾ ਪ੍ਰਵਾਨ ਵੀ ਹੋ ਜਾਏ, ਕਬੂਲ ਵੀ ਹੋ ਜਾਏ, ਭਾਵ ਲੋਕੀ ਕਹਿਣ ਬੜਾ ਧਰਮਾਤਮਾ ਹੈ, ਬੜਾ ਨੇਕ ਹੈ, ਬੜਾ ਪੁਨੀਤ ਹੈ। ਲੇਕਿਨ ਸਾਹਿਬ ਕਹਿੰਦੇ ਨੇ ਅਗਰ ਪ੍ਰਾਰਥਨਾ ਨਾਲ ਨਹੀਂ ਹੈ, ਨੇਕੀਆਂ ਕਰ ਰਿਹਾ ਹੈ, ਲੇਕਿਨ ਅੰਦਰੋਂ ਜੋਦੜੀ ਨਹੀਂ ਕਿ ਹੇ ਪ੍ਰਭੂ ਤੂੰ ਬਖਸ਼ਿਸ਼ ਕਰ, ਤੂੰ ਰਹਿਮਤ ਕਰ, ਤੇਰੇ ਨਾਮ ਦਾ ਜੋ ਰਸ ਹੈ ਉਹ ਮੇਰੀ ਨੇਕੀਆਂ ਨਾਲ ਨਹੀਂ ਮਿਲੇਗਾ, ਤੇਰੀ ਬਖਸ਼ਿਸ਼ ਨਾਲ ਮਿਲੇਗਾ। ਮੇਰੇ ਪੁੰਨ ਨਾਲ ਨਹੀਂ ਮਿਲੇਗਾ, ਤੇਰੀ ਬਖਸ਼ਿਸ਼ ਨਾਲ ਮਿਲੇਗਾ। ਅਗਰ ਮੇਰੇ ਪੁੰਨ ਨਾਲ ਨਾਮ ਮਿਲ ਸਕਦਾ ਹੈ, ਮੇਰੇ ਪੁੰਨ ਨਾਲ ਪਰਮਾਤਮਾ ਮਿਲ ਸਕਦਾ ਹੈ, ਤਾਂ ਮੇਰਾ ਮੁੱਲ, ਤਾਂ ਪਰਮਾਤਮਾ ਦਾ ਮੁੱਲ ਮੇਰਾ ਕਰਮ ਹੈ, ਤਾਂ ਨਾਮ ਦਾ ਮੁੱਲ ਮੇਰਾ ਕੀਤਾ ਹੋਇਆ ਪੁੰਨ ਹੈ। ਕੋਈ ਵੀ ਪੁੰਨ ਪਰਮਾਤਮਾ ਦਾ ਮੁੱਲ ਨਹੀਂ ਹੈ, ਕੋਈ ਵੀ ਕੀਤੀਆਂ ਹੋਈਆਂ ਨੇਕੀਆਂ ਈਸ਼ਵਰ ਦਾ ਮੁੱਲ ਨਹੀਂ ਹੈ। ਵਰਨਾ ਐਸਾ ਹੁੰਦਾ ਕਿ ਮਨੁੱਖ ਗਿਣੀਆਂ ਮਿੱਥੀਆਂ ਉਹ ਨੇਕੀਆਂ ਕਰਕੇ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦਾ, ਗਿਣੇ ਮਿੱਥੇ ਪੁੰਨ ਕਰਕੇ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦਾ। ਲੱਖਾਂ ਤਰ੍ਹਾਂ ਦੇ ਬੰਦੇ ਲੱਖਾਂ ਤਰ੍ਹਾਂ ਦੇ ਪੁੰਨ ਕਰ ਰਹੇ ਨੇ, ਪਰ ਮਨੁੱਖ ਦੇ ਕੋਲ ਪਰਮਾਤਮਾ ਨਹੀਂ ਦਿਖਾਈ ਦਿੰਦਾ। ਲੱਖਾਂ ਤਰ੍ਹਾਂ ਦੇ ਨੇਕ ਬੰਦੇ ਲੱਖਾਂ ਤਰ੍ਹਾਂ ਦੀਆਂ ਨੇਕੀਆਂ ਕਰ ਰਹੇ ਨੇ ਸੰਸਾਰ ਦੇ ਵਿੱਚ, ਲੇਕਿਨ ਉਹਨਾਂ ਕੋਲ ਕੋਈ ਮਸਤੀ ਹੋਵੇ, ਖੁਮਾਰੀ ਹੋਵੇ, ਸਰੂਰ ਹੋਵੇ, ਨਾਮ ਦਾ ਰਸ ਹੋਵੇ, ਐਸਾ ਦਿਖਾਈ ਨਹੀਂ ਦਿੰਦਾ। ਲੇਕਿਨ ਇਸ ਦਾ ਇਹ ਮਤਲਬ ਤੇ ਨਹੀਂ ਕਿ ਨੇਕੀਆਂ ਨਾ ਕੀਤੀਆਂ ਜਾਣ, ਪੁੰਨ ਨਾ ਕੀਤੇ ਜਾਣ। ਨਹੀਂ, ਨੇਕੀਆਂ ਪ੍ਰਭੂ ਦਾ ਮੁੱਲ ਨਹੀਂ ਨੇ। ਨੇਕੀਆਂ ਕਰਦਿਆਂ ਕਰਦਿਆਂ ਅੰਦਰ ਇਹ ਜਜ਼ਬਾ ਪੈਦਾ ਕਰਨਾ ਹੈ ਕਿ ਮੇਰੀਆਂ ਕੀਤੀਆਂ ਹੋਈਆਂ ਨੇਕੀਆਂ ਪਰਮਾਤਮਾ ਦਾ ਮੁੱਲ ਨਹੀਂ ਹੈ। ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ ਪਰਮਾਤਮਾ ਦੀ ਬਖਸ਼ਿਸ਼ ਨਾਲ, ਉਹਦੀ ਰਹਿਮਤ ਨਾਲ, ਕੀਤੇ ਹੋਏ ਪੁੰਨ ਨਾਲ ਨਹੀਂ, ਕੀਤੀਆਂ ਹੋਈਆਂ ਨੇਕੀਆਂ ਨਾਲ ਨਹੀਂ। ਵਰਨਾ ਜਿਤਨੇ ਸ਼ਰੀਫ ਨੇਕ ਤੇ ਪੁਨੀਤ ਬੰਦੇ ਨੇ, ਉਹਨਾਂ ਦੇ ਕੋਲ ਹੀ ਪਰਮਾਤਮਾ ਹੋਣਾ ਚਾਹੀਦਾ ਸੀ। ਦਰਅਸਲ ਪੁੰਨ ਕਰਨ ਦਾ ਤੇ ਨੇਕੀਆਂ ਕਰਨ ਦਾ ਵਾਸਤਵਿਕ ਲਾਭ ਤੇ ਇਹੀ ਹੈ ਕਿ ਅੰਦਰੋਂ ਪ੍ਰਾਰਥਨਾ ਫੁੱਟੇ, ਅੰਦਰੋਂ ਅਰਦਾਸ ਨਿਕਲੇ ਕਿ ਹੇ ਪ੍ਰਭੂ, ਮੇਰੀਆਂ ਕੀਤੀਆਂ ਹੋਈਆਂ ਨੇਕੀਆਂ, ਮੇਰੇ ਕੀਤੇ ਹੋਏ ਪੁੰਨ ਦਾਨ, ਇਹ ਤੇਰੀ ਪ੍ਰਾਪਤੀ ਦਾ ਮੁੱਲ ਨਹੀਂ ਹੈ, ਤੇਰੇ ਮਿਲਣ ਦਾ ਮੁੱਲ ਨਹੀਂ ਹੈ, ਨਾਮ ਦੇ ਰਸ ਦਾ ਮੁੱਲ ਨਹੀਂ ਹੈ। ਤੋ ਸਾਹਿਬ ਕਹਿੰਦੇ ਨੇ ਇਸ ਤਰ੍ਹਾਂ ਦੀ ਮਤ ਕਿ ਚੰਗੇ ਕਰਮ ਕੀਤੇ ਜਾਣ, ਨੇਕੀਆਂ ਕੀਤੀਆਂ ਜਾਣ, ਪੁੰਨ ਕੀਤੇ ਜਾਣ, ਤੇ ਇਹੀ ਪ੍ਰਮਾਤਮਾ ਦਾ ਮੁੱਲ ਸਮਝ ਲਿਆ ਜਾਏ। ਮਹਾਰਾਜ ਕਹਿੰਦੇ ਮੱਤੀ ਮਿੱਥਿਆ, ਇਹ ਸੋਚਣੀ ਮਿੱਥਿਆ, ਇਹ ਵਿਚਾਰ ਫਿਜ਼ੂਲ ਹੈ।
ਲੱਖ ਨੇਕੀਆਂ ਚੰਗਿਆਈਆਂ, ਲੱਖ ਪੁੰਨਾ ਪਰਵਾਣ, ਲੱਖ ਤਪ ਉਪਰ ਤੀਰਥਾਂ, ਸਹਿਜ ਜੋਗ ਬੇਬਾਣ। ਜੰਗਲ ਬਿਆਬਾਨ ਵਿੱਚ ਰਹਿ ਕੇ ਅਡੋਲ ਯੋਗ ਸਾਧਨਾ ਸਾਧੀ ਜਾਏ, ਤੀਰਥਾਂ ਦੇ ਤੱਟਾਂ ਤੇ ਬੈਠ ਕੇ ਤਰ੍ਹਾਂ ਤਰ੍ਹਾਂ ਦੇ ਮੰਤਰਾਂ ਦਾ ਜਪ ਕੀਤਾ ਜਾਏ, ਤਪ ਕੀਤਾ ਜਾਏ। ਸਾਹਿਬ ਕਹਿੰਦੇ ਨੇ ਤੇ ਹਰ ਕੀਤੇ ਹੋਏ ਤਪ ਨੂੰ, ਤੀਰਥਾਂ ਦੇ ਰਟਨ ਨੂੰ ਤੇ ਸਹਿਜ ਯੋਗ ਨੂੰ, ਅਡੋਲ ਯੋਗ ਸਾਧਨਾ ਨੂੰ ਪਰਮਾਤਮਾ ਦਾ ਮੁੱਲ ਸਮਝ ਲਿਆ ਜਾਏ ਤਾਂ ਸਾਹਿਬ ਕਹਿੰਦੇ ਮੱਤੀ ਮਿੱਥਿਆ, ਇਹ ਸੋਚਣੀ ਫਿਜ਼ੂਲ ਹੈ, ਇਹ ਵਿਚਾਰ ਫਿਜ਼ੂਲ ਹੈ। ਕੋਈ ਯੋਗ ਸਾਧਨਾ ਪ੍ਰਭੂ ਦਾ ਮੁੱਲ ਨਹੀਂ ਹੈ, ਕੋਈ ਤੀਰਥਾਂ ਦਾ ਰਟਨ ਪਰਮਾਤਮਾ ਦਾ ਮੁੱਲ ਨਹੀਂ ਹੈ, ਤੇ ਕੋਈ ਗੂੜਾ ਜਪ ਤੇ ਤਪ ਪ੍ਰਭੂ ਦਾ ਮੁੱਲ ਨਹੀਂ ਹੈ, ਬਲਕਿ ਜਪ ਤਪ, ਤੀਰਥਾਂ ਦਾ ਰਟਨ ਔਰ ਯੋਗ ਸਾਧਨਾ ਕਰਦਿਆਂ ਕਰਦਿਆਂ ਮਨੁੱਖ ਨੂੰ ਇਹ ਸੂਝ ਅਗਰ ਮਿਲ ਗਈ ਤਾਂ ਯੋਗ ਸਾਧਨਾ ਸਫਲ ਹੋ ਗਈ, ਤੀਰਥਾਂ ਦਾ ਰਟਨ ਵੀ ਸਫਲ ਹੋ ਗਿਆ। ਜੇ ਇਹ ਸੂਝ ਮਿਲ ਗਈ ਕਿ ਮੇਰਾ ਇਹ ਰਟਨ ਕਰਨਾ, ਮੇਰਾ ਇਹ ਤਪ ਕਰਨਾ, ਮੇਰਾ ਇਹ ਯੋਗ ਸਾਧਨਾ ਸਾਧਨੀ ਪ੍ਰਭੂ ਦਾ ਮੁੱਲ ਨਹੀਂ ਹੈ, ਉਹ ਤੇ ਮਿਲਦਾ ਹੈ ਆਪਣੀ ਮੌਜ ਨਾਲ, ਆਪਣੀ ਮਸਤੀ ਨਾਲ। ਸਭ ਕੁਝ ਤੂੰ ਕਰ, ਲੇਕਿਨ ਆਸ ਰੱਖ ਉਸ ਦੀ ਬਖਸ਼ਿਸ਼ ਦੀ, ਆਪਣੇ ਕੀਤੇ ਹੋਏ ਕਰਮ ਨਾਲ ਨਾ ਜੁੜ। ਕਰਮ ਕਰਤ ਹੋਵੇ ਨਹਿ ਕਰਮ, ਤਿਸਨ ਬੈਸਨੋ ਕਾ ਨਿਰਮਲ ਧਰਮ। ਧਰਮ ਮਲੀਨ ਵੀ ਹੁੰਦਾ ਹੈ, ਕੀਤੇ ਹੋਏ ਕਰਮ ਨਾਲ ਜੁੜ ਜਾਈਏ ਤੇ ਕੀਤੇ ਹੋਏ ਕਰਮ ਨੂੰ ਹੀ ਪਰਮਾਤਮਾ ਦੀ ਪ੍ਰਾਪਤੀ ਦਾ ਮੁੱਲ ਸਮਝ ਲਈਏ ਤਾਂ ਕਰਮ ਮਲੀਨ ਹੋ ਗਿਆ, ਧਰਮ ਵੀ ਮਲੀਨ ਹੋ ਗਿਆ। ਸੰਸਾਰ ਵਿੱਚ ਮਨੁੱਖਤਾ ਦੀ ਝੋਲੀ ਵਿੱਚ ਜੋ ਬਹੁਤਾ ਧਰਮ ਹੈ ਉਹ ਮਲੀਨ ਹੈ। ਕਿਉਂ ਕਿ ਉਹ ਧਰਮ, ਉਹ ਕੀਤੇ ਹੋਏ ਕਰਮ ਪ੍ਰਭੂ ਦਾ ਮੁੱਲ ਸਮਝਿਆ ਗਿਆ ਹੈ, ਤੇ ਮੁੱਲ ਤੇ ਪ੍ਰਮਾਤਮਾ ਦਾ ਹੈ ਹੀ ਨਹੀਂ। ਅਮੁੱਲ ਗੁਣ ਅਮੁੱਲ ਵਾਪਾਰ, ਅਮੁੱਲ ਵਾਪਾਰੀਏ ਅਮੁੱਲ ਭੰਡਾਰ, ਉਹਦਾ ਤੇ ਕੋਈ ਮੁੱਲ ਨਹੀਂ ਹੈ, ਉਹਦਾ ਤੇ ਕੋਈ ਮੁੱਲ ਪਾ ਹੀ ਨਹੀਂ ਸਕਦਾ। ਕੀਮਤ ਪਾਏ ਨਾ ਕਿਹਾ ਜਾਏ, ਕਹਿਣੇ ਵਾਲੇ ਤੇਰੇ ਰਹਿ ਸਮਾਏ। ਤੇਰੀ ਕੀਮਤ ਨਹੀਂ ਪਾਈ ਜਾ ਸਕਦੀ, ਤੇਰਾ ਮੁੱਲ ਨਹੀਂ ਪਾਇਆ ਜਾ ਸਕਦਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਕਿਸੇ ਕਰਮ ਨਾਲ, ਕਿਸੇ ਧਰਮ ਨਾਲ, ਕਿਸੇ ਜਪ ਨਾਲ, ਕਿਸੇ ਤਪ ਨਾਲ, ਕਿਸੇ ਸਾਧਨਾ ਨਾਲ, ਕਿਸੇ ਵਰਤ ਨਾਲ, ਕਿਸੇ ਪੂਜਾ ਨਾਲ ਤੇਰਾ ਮੁੱਲ ਨਹੀਂ ਪਾਇਆ ਜਾ ਸਕਦਾ, ਤੇਰੀ ਕੀਮਤ ਨਹੀਂ ਪਾਈ ਜਾ ਸਕਦੀ। ਕੀਮਤ ਪਾਏ ਨਾ ਕਿਹਾ ਜਾਏ, ਕਹਿਣੇ ਵਾਲੇ ਤੇਰੇ ਰਹਿ ਸਮਾਏ। ਜੋ ਤੇਰੀ ਉਪਮਾ ਕਰਦੇ ਨੇ, ਜੋ ਤੇਰਾ ਜਪ ਕਰਦੇ ਨੇ, ਤੇ ਜਪ ਕਰਦਿਆਂ ਹੀ ਕਰਦਿਆਂ ਇੱਕ ਦਿਨ ਐਸਾ ਹੁੰਦਾ ਹੈ ਤੇਰੇ ਵਿੱਚ ਲੀਨ ਹੋ ਜਾਂਦੇ ਨੇ। ਪਰ ਕੌਣ ਲੀਨ ਹੋ ਜਾਂਦੇ ਨੇ? ਜੋ ਜਪ ਨੂੰ ਤੇਰਾ ਮੁੱਲ ਨਹੀਂ ਸਮਝਦੇ, ਜੋ ਜਪ ਨੂੰ ਤੇਰੀ ਕੀਮਤ ਨਹੀਂ ਸਮਝਦੇ, ਜੋ ਨੇਕੀਆਂ ਨੂੰ ਤੇਰੀ ਕੀਮਤ ਨਹੀਂ ਸਮਝਦੇ, ਜੋ ਕੀਤੇ ਹੋਏ ਪੁੰਨ ਨੂੰ ਤੇਰੀ ਕੀਮਤ ਨਹੀਂ ਸਮਝਦੇ, ਬਲਕਿ ਕਰੀ ਜਾਂਦੇ ਨੇ, ਕਰੀ ਜਾਂਦੇ ਨੇ, ਕਰੀ ਜਾਂਦੇ ਨੇ। ਭਰੋਸਾ ਤੇਰੀ ਬਖਸ਼ਿਸ਼ ਤੇ, ਯਕੀਨ ਤੇਰੀ ਬਖਸ਼ਿਸ਼ ਤੇ, ਆਪਣੇ ਕਰਮਾਂ ਤੇ ਨਹੀਂ।
ਜੇ ਆਪਣੇ ਹੀ ਕਰਮਾਂ ਤੇ ਭਰੋਸਾ ਹੈ ਤਾਂ ਫਿਰ ਮੈਲਾ ਧਰਮ ਹੈ, ਹੰਕਾਰ ਪੈਦਾ ਹੋਵੇਗਾ। ਅਕਸਰ ਦੇਖੀਦਾ ਹੈ, ਤੀਰਥ, ਦਾਨ, ਵਰਤ ਇਤਿਆਦਿ ਕਰਕੇ ਮਨੁੱਖ ਦਾ ਤਕੱਬਰ ਵੱਧ ਜਾਂਦਾ ਹੈ, ਹੰਕਾਰ ਵੱਧ ਜਾਂਦਾ ਹੈ। ਕਿਉਂ? ਭਰੋਸਾ ਆਪਣੇ ਕਰਮ ਤੇ, ਭਰੋਸਾ ਬਖਸ਼ਿਸ਼ ਤੇ ਨਹੀਂ, ਭਰੋਸਾ ਆਪਣੇ ਕੀਤੇ ਕਰਮਾਂ ਤੇ, ਮੈਂ ਇਹ ਕਰਮ ਕੀਤੇ ਨੇ। ਤਿਆਗ ਤੇ ਵੈਰਾਗ ਦੀ ਮੂਰਤੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਫਰਮਾਨ ਕਰਦੇ ਨੇ, ਤੀਰਥ ਬਰਤ ਅਰ ਦਾਨ ਕਰ, ਮਨ ਮੇ ਧਰੇ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਹਾਥੀ ਇਸ਼ਨਾਨ ਤੇ ਕਰਦਾ ਹੈ, ਸੂੰਢ ਦੇ ਨਾਲ ਖੂਬ ਆਪਣੇ ਪਿੰਡੇ ਤੇ ਪਾਣੀ ਪਾਉਂਦਾ ਹੈ, ਮਲ ਮਲ ਕੇ ਨਹਾਉਂਦਾ ਹੈ, ਪਰ ਇੱਕਦਮ ਦਰਿਆ ਤੋਂ ਬਾਹਰ ਨਿਕਲਦੇ ਆ ਮਿੱਟੀ ਸੂੰਢ ਨਾਲ ਹੀ ਆਪਣੇ ਸਿਰ ਤੇ ਪਾਉਂਦਾ ਹੈ, ਆਪਣੇ ਬਦਨ ਤੇ ਪਾਉਂਦਾ ਹੈ। ਤੋ ਕੀਤਾ ਹੋਇਆ ਇਸ਼ਨਾਨ ਵਿਅਰਥ ਚਲਾ ਗਿਆ, ਕੀਤਾ ਹੋਇਆ ਦਾਨ ਉਦੋਂ ਵਿਅਰਥ ਚਲਾ ਜਾਂਦਾ ਹੈ ਜਦ ਹੰਕਾਰ ਦੀ ਮਿੱਟੀ ਮਨੁੱਖ ਆਪਣੇ ਉੱਤੇ ਪਾ ਲੈਂਦਾ ਹੈ। ਕੀਤਾ ਹੋਇਆ ਪੁੰਨ ਦਾ ਇਸ਼ਨਾਨ ਉਦੋਂ ਵਿਅਰਥ ਚਲਾ ਜਾਂਦਾ ਹੈ ਜਦ ਹੰਕਾਰ ਦੀ ਛਾਈ ਮਨੁੱਖ ਆਪਣੇ ਉੱਪਰ ਪਾ ਲੈਂਦਾ ਹੈ। ਜਪਿਆ ਹੋਇਆ ਨਾਮ ਔਰ ਇਸ ਦਾ ਇਸ਼ਨਾਨ ਉਦੋਂ ਵਿਅਰਥ ਚਲਾ ਜਾਂਦਾ ਹੈ ਜਦ ਹੰਕਾਰ ਦੀ ਖਾਕ ਮਨੁੱਖ ਆਪਣੇ ਉੱਪਰ ਪਾ ਲੈਂਦਾ ਹੈ। ਸਿਰਫ ਹਾਥੀ ਐਸਾ ਨਹੀਂ ਕਰਦੇ ਕਿ ਇਸ਼ਨਾਨ ਕਰਕੇ ਉੱਪਰ ਮਿੱਟੀ ਪਾ ਲੈਣ, ਮਨੁੱਖ ਵੀ ਐਸਾ ਕਰਦਾ ਹੈ। ਫਰਕ ਸਿਰਫ ਇਤਨਾ ਹੈ, ਉਹ ਤਨ ਨੂੰ ਇਸ਼ਨਾਨ ਕਰਾਂਦਾ ਹੈ ਤੇ ਤਨ ਤੇ ਮਿੱਟੀ ਪਾ ਲੈਂਦਾ ਹੈ, ਮਨੁੱਖ ਵੀ ਮਨ ਨੂੰ ਇਸ਼ਨਾਨ ਕਰਾਂਦਾ ਹੈ ਤੇ ਮਨ ਤੇ ਹੰਕਾਰ ਦੀ ਮਿੱਟੀ ਪਾ ਲੈਂਦਾ ਹੈ। ਦਾਨ, ਪੁੰਨ, ਜਪ, ਤਪ, ਇਹ ਮਨ ਦਾ ਇਸ਼ਨਾਨ ਹੈ। ਇਧਰ ਇਸ਼ਨਾਨ ਕੀਤਾ, ਇਧਰ ਹੰਕਾਰ ਦੀ ਮਿੱਟੀ ਪਾ ਲਈ। ਇਸ ਵਾਸਤੇ ਦੇਖਣ ਵਿੱਚ ਆਇਆ ਹੈ ਕਿ ਤਥਾ ਕਥਿਤ ਧਾਰਮਿਕ ਜਿਤਨੇ ਹੰਕਾਰੀ ਆਉਂਦੇ ਨੇ, ਉਤਨਾ ਅਧਾਰਮਿਕ ਹੰਕਾਰੀ ਨਹੀਂ ਹੈ। ਕਿਉਂ? ਕਿ ਹੰਕਾਰ ਕਰਨ ਲਈ ਉਹਦੇ ਕੋਲ ਕੁਝ ਹੈ ਹੀ ਨਹੀਂ, ਨਾ ਦਾਨ, ਨਾ ਪੁੰਨ, ਨਾ ਜਪ, ਨਾ ਤਪ, ਨਾ ਸ਼ੀਲ, ਨਾ ਸੰਜਮ। ਉਹ ਕਿਸ ਦਾ ਹੰਕਾਰ ਕਰੇ? ਲੇਕਿਨ ਇੱਕ ਧਾਰਮਿਕ ਬੰਦੇ ਕੋਲ ਹੰਕਾਰ ਕਰਨ ਲਈ ਬਹੁਤ ਕੁਝ ਹੈ। ਉਹਦੇ ਕੋਲ ਦਾਨ ਹੈ, ਉਹਦੇ ਕੋਲ ਪੁੰਨ ਹੈ, ਉਹਦੇ ਕੋਲ ਪੂਜਾ ਹੈ, ਉਹਦੇ ਕੋਲ ਤੀਰਥਾਂ ਦਾ ਰਟਨ ਹੈ, ਉਹਦੇ ਕੋਲ ਵਰਤ ਹੈ, ਉਹਦੇ ਕੋਲ ਅਨੇਕਾਂ ਤਰ੍ਹਾਂ ਦੀਆਂ ਯੋਗ ਸਾਧਨਾ ਨੇ। ਇਸ ਸਭ ਕੁਝ ਦਾ ਉਸਦੇ ਕੋਲ ਅਹੰਕਾਰ ਹੈ, ਇਹ ਸਭ ਕੁਝ ਉਸਦੇ ਕੋਲ ਹੈ। ਲੇਕਿਨ ਇਹ ਤੇ ਸਭ ਕੁਝ ਮਨ ਦੇ ਇਸ਼ਨਾਨ ਲਈ ਹੈ। ਮੈਂ ਅਰਜ਼ ਕਰਾਂ, ਯੋਗ ਸਾਧਨਾ ਮਨ ਦਾ ਇਸ਼ਨਾਨ ਹੈ, ਅਹੰਕਾਰ ਮਨ ਤੇ ਮਿੱਟੀ ਪਾਣਾ ਹੈ। ਦਾਨ ਮਨ ਨੂੰ ਹੌਲਾ ਕਰਨਾ ਹੈ, ਬੋਝ ਹਟਾਣਾ ਹੈ, ਮਨ ਦਾ ਇਸ਼ਨਾਨ ਹੈ। ਲੇਕਿਨ ਅਹੰਕਾਰ ਮਨ ਤੇ ਛਾਈ ਪਾਣਾ ਹੈ, ਖਾਕ ਪਾਣਾ ਹੈ।
ਜਪ ਕਰਨਾ, ਤਪ ਕਰਨਾ, ਮਨ ਨੂੰ ਇਸ਼ਨਾਨ ਕਰਾਣਾ ਹੈ। ਅਹੰਕਾਰ ਕਰਨਾ ਛਾਈ ਪਾ ਲੈਣਾ ਹੈ, ਖਾਕ ਪਾ ਲੈਣਾ ਹੈ। ਹਾਥੀ ਦੀ ਤਰ੍ਹਾਂ ਮਨੁੱਖ ਵੀ ਕਰਦਾ ਰਹਿੰਦਾ ਹੈ। ਦਰਿਆ ਦੇ ਕੰਢੇ ਖੜੇ ਹੋ ਕੇ ਹਾਥੀ ਇਸ਼ਨਾਨ ਕਰਦੇ ਨੇ, ਹਾਥੀ ਉੱਪਰ ਮਿੱਟੀ ਪਾ ਲੈਂਦੇ ਨੇ, ਗੁਟਕਾ ਲੈ ਕੇ ਧਾਰਮਿਕ ਮੰਦਰ ਦੇ ਤੱਟ ਤੇ ਬੈਠ ਕੇ, ਤੀਰਥਾਂ ਦੇ ਤੱਟ ਤੇ ਬੈਠ ਕੇ ਮਨੁੱਖ ਆਪਣੇ ਮਨ ਨੂੰ ਇਸ਼ਨਾਨ ਕਰਾਉਂਦੇ ਨੇ, ਉੱਪਰ ਹੰਕਾਰ ਦੀ ਖਾਕ ਪਾ ਲੈਂਦੇ ਨੇ, ਉੱਪਰ ਹੰਕਾਰ ਦੀ ਮਿੱਟੀ ਪਾ ਲੈਂਦੇ ਨੇ। ਇੱਕੋ ਕੁਛ ਹਾਲਤ ਹਾਥੀ ਦੀ ਤਰ੍ਹਾਂ। ਤੀਰਥ ਬਰਤ ਅਰਦਾਨ ਕਰ ਮਨ ਮੇ ਧਰੇ ਗੁਮਾਨ, ਨਾਨਕ ਨੇਫਲ ਜਾਤ ਤੇ ਜਿਉ ਕੁੰਚਰ ਇਸਨਾਨ। ਤੋ ਮਹਾਰਾਜ ਕਹਿੰਦੇ ਨੇ ਨੇਕੀਆਂ ਇੱਕ ਨਹੀਂ ਅਨੰਤ, ਪੁੰਨ ਇੱਕ ਨਹੀਂ ਅਨੇਕਾਂ ਕੀਤੇ ਜਾਣ, ਔਰ ਤਪ ਵੀ ਇੱਕ ਨਹੀਂ ਅਨੇਕਾਂ ਤਰ੍ਹਾਂ ਦਾ ਤਪ, ਔਰ ਇੱਕ ਤੀਰਥ ਦਾ ਰਟਨ ਨਹੀਂ ਅਨੇਕਾਂ ਤੀਰਥਾਂ ਦਾ ਰਟਨ, ਤੇ ਉਹਨਾਂ ਤੀਰਥਾਂ ਦੇ ਉੱਤੇ ਬੈਠ ਕੇ ਕੀਤਾ ਹੋਇਆ ਤਪ, ਲੱਖਾਂ ਤੀਰਥਾਂ ਦਾ ਇਸ਼ਨਾਨ ਤੇ ਲੱਖਾਂ ਹੀ ਤੀਰਥਾਂ ਦੇ ਉੱਤੇ ਬੈਠ ਕੇ ਕੀਤਾ ਹੋਇਆ ਤਪ ਤੇ ਜਪ, ਤੇ ਲੱਖਾਂ ਤਰ੍ਹਾਂ ਦੀ ਹੀ ਸਹਿਜ ਯੋਗ ਸਾਧਨਾ, ਅਡੋਲ ਯੋਗ ਸਾਧਨਾ, ਔਰ ਫਿਰ ਬਿਆਬਾਨ ਵਿੱਚ, ਉਜਾੜ ਵਿੱਚ ਬੈਠ ਕੇ ਇਹ ਯੋਗ ਸਾਧਨਾ ਕਰਨੀ, ਇਹ ਜਪ ਕਰਨਾ, ਇਹ ਤਪ ਕਰਨਾ, ਇਸ ਤਰ੍ਹਾਂ ਦੇ ਕਰਮ ਕਰਨੇ। ਫਿਰ ਸਾਹਿਬ ਕਹਿੰਦੇ ਨੇ ਲੱਖ ਸੁਰਤਨ ਸੰਗਰਾਮ ਰਣ ਮੇ ਛੁਟੇ ਪ੍ਰਾਣ। ਲੱਖਾਂ ਤਰ੍ਹਾਂ ਦੀ ਸੂਰਮਤਾਈ ਦਿਖਾਣਾ, ਬਹਾਦਰੀ ਦਿਖਾਣਾ, ਔਰ ਇਤਨੀ ਬਹਾਦਰੀ ਕਿ ਪ੍ਰਾਣਾਂ ਦਾ ਅੰਤ ਵੀ ਮੈਦਾਨ ਜੰਗ ਦੇ ਚ ਹੋਵੇ, ਉੱਥੇ ਹੀ ਆਪਣੇ ਸਵਾਸ ਤੇ ਆ ਗਏ। ਮਹਾਰਾਜ ਇੱਥੇ ਕਹਿੰਦੇ ਨੇ ਕਿ ਇਹ ਵੀ ਪ੍ਰਭੂ ਪ੍ਰਾਪਤੀ ਦਾ ਮੁੱਲ ਨਹੀਂ ਹੈ। ਹਜ਼ਾਰਾਂ ਤਰ੍ਹਾਂ ਦੀ ਸੂਰਮਤਾਈ ਦਿਖਾਣੀ ਤੇ ਮੈਦਾਨ ਜੰਗ ਵਿੱਚ ਆਪਣੇ ਪ੍ਰਾਣਾਂ ਦੀ ਆਹੂਤੀ ਦੇ ਦੇਣੀ, ਇਹ ਵੀ ਪ੍ਰਭੂ ਦਾ ਮੁੱਲ ਨਹੀਂ ਹੈ। ਇਹਦੇ ਨਾਲ ਵੀ ਕੋਈ ਪ੍ਰਮਾਤਮਾ ਪ੍ਰਾਪਤ ਨਹੀਂ ਹੋ ਜਾਂਦਾ। ਮੁਖਤਸਰ ਇਹਦੇ ਜੋ ਗੁਰੂ ਬਾਬਾ ਕਹਿ ਰਹੇ ਨੇ ਕਿ ਇਹ ਅਨੇਕਾਂ ਤਰ੍ਹਾਂ ਦੇ ਜੋ ਕਰਮ ਨੇ, ਧਰਮ ਨੇ, ਇਹ ਅਕਾਲ ਪੁਰਖ ਦਾ ਮੁੱਲ ਨਹੀਂ ਹੈ, ਉਹਦੀ ਕੀਮਤ ਨਹੀਂ ਹੈ। ਅਗਰ ਕੋਈ ਕੀਮਤ ਸਮਝਦਾ ਹੈ ਤਾਂ ਨਾਨਕ ਮੱਥੀ ਮਿਥਿਆ, ਐਸੀ ਸੋਚਣੀ ਮਿਥਿਆ, ਐਸਾ ਵਿਚਾਰ ਕਰਨਾ ਮਿਥਿਆ। ਕਰਮ ਸਚਾ ਨਿਸ਼ਾਨ। ਦਰਅਸਲ ਸੱਚ ਦਾ ਪਰਵਾਨਾ, ਸੱਚਾ ਪਰਵਾਨਾ, ਸੱਚਾ ਨਿਸ਼ਾਨ ਤੇ ਹੈ ਉਹਦਾ ਕਰਮ, ਉਹਦੀ ਬਖਸ਼ਿਸ਼, ਸੱਚ ਦੀ ਬਖਸ਼ਿਸ਼, ਸੱਚ ਦੀ ਰਹਿਮਤ। ਸਾਹਿਬ ਅਗਾਂਹ ਚੱਲ ਕੇ ਕਹਿੰਦੇ ਨੇ ਲੱਖ ਸੁਰਤੀ ਲੱਖ ਗਿਆਨ ਧਿਆਨ ਪੜ੍ਹੀਏ ਪਾਠ ਪੁਰਾਨ। ਲੱਖਾਂ ਤਰੀਕੇ ਦੀ ਸਾਧਨਾ ਦੇ ਨਾਲ ਆਪਣੀ ਸੁਰਤ ਨੂੰ ਪਕਿਆਣਾ, ਪੱਕਾ ਕਰਨਾ।
ਔਰ ਫਿਰ ਲੱਖਾਂ ਤਰ੍ਹਾਂ ਦਾ ਗਿਆਨ ਹਾਸਲ ਕਰਨਾ, ਲੱਖਾਂ ਤਰੀਕੇ ਨਾਲ ਧਿਆਨ ਜੋੜਨ ਦੀ ਕੋਸ਼ਿਸ਼ ਕਰਨਾ ਤੇ ਅਨੰਤ ਦਫਾ ਪੁਰਾਣਾਂ ਦਾ ਪਾਠ ਕਰਨਾ, ਧਾਰਮਿਕ ਗ੍ਰੰਥਾਂ ਦਾ ਪਾਠ ਕਰਨਾ, ਤੇ ਇਹ ਪਾਠ ਇਸ ਤਰ੍ਹਾਂ ਦੀ ਸੁਰਤ ਨੂੰ ਪਕਾਣਾ ਤੇ ਧਿਆਨ ਸਾਧਨਾ ਤੇ ਅਨੰਤ ਤਰ੍ਹਾਂ ਦਾ ਗਿਆਨ ਹਾਸਲ ਕਰਨਾ, ਜੇ ਪ੍ਰਮਾਤਮਾ ਦੀ ਕੀਮਤ ਸਮਝ ਲਏ ਤੇ ਉਹਦਾ ਮੁੱਲ ਸਮਝ ਲਿਆ, ਤਾਂ ਸਾਹਿਬ ਕਹਿੰਦੇ ਨਾਨਕ ਮੱਤੀ ਮਿੱਥਿਆ, ਇਹ ਸੋਚਣੀ ਮਿੱਥਿਆ ਹੈ, ਇਹ ਵਿਚਾਰ ਮਿੱਥਿਆ ਹੈ, ਇਹ ਉਸ ਦਾ ਮੁੱਲ ਨਹੀਂ ਹੈ। ਲਖ ਸੁਰਤੀ ਲਖ ਗਿਆਨ ਧਿਆਨ, ਪੜ੍ਹੀਏ ਪਾਠ ਪੁਰਾਨ, ਜਿਨ ਕਰਤੇ ਕਰਨਾ ਕੀਆ, ਲਿਖਿਆ ਆਵਣ ਜਾਣ। ਜਿਸ ਕਰਤੇ ਪੁਰਖ ਨੇ ਸਾਰੇ ਜੀਵਾਂ ਦੇ ਮਸਤਕ ਤੇ ਸੰਸਕਾਰਾਂ ਦੇ ਲੇਖ ਲਿਖੇ ਨੇ, ਜਿਹਦੇ ਹੁਕਮ ਅਨੁਸਾਰ ਆਵਣਾ ਹੋ ਰਿਹਾ ਹੈ, ਜਾਵਣਾ ਹੋ ਰਿਹਾ ਹੈ, ਆਵਣ ਤੇ ਜਾਣ ਦਾ ਹੁਕਮ ਜਿਸ ਨੇ ਹਰ ਜੀਵ ਦੇ ਨਾਲ ਲਿਖ ਦਿੱਤਾ ਹੈ, ਐਸਾ ਜਿਹੜਾ ਪਰਿਪੂਰਨ ਪ੍ਰਮਾਤਮਾ ਹੈ, ਨੇਕੀਆਂ, ਜਪ, ਤਪ, ਯੋਗ ਸਾਧਨਾ ਉਸ ਦਾ ਮੁੱਲ ਨਹੀਂ ਹੈ। ਅਗਰ ਐਸਾ ਸਮਝਿਆ ਜਾ ਰਿਹਾ ਹੈ, ਐਸਾ ਸੋਚਿਆ ਜਾ ਰਿਹਾ ਹੈ, ਤਾਂ ਸਾਹਿਬ ਕਹਿੰਦੇ ਨਾਨਕ ਮੱਤੀ ਮਿੱਥਿਆ ਕਰਮ ਸਚਾ ਨੀਸਾਣ। ਇਹ ਮਿੱਥਿਆ, ਇਹ ਸੋਚਣੀ ਫਿਜ਼ੂਲ ਹੈ। ਕਹਿੰਦੇ ਨੇ ਬਖਸ਼ਿਸ਼ ਪ੍ਰਗਟ ਹੋ ਜਾਂਦੀ ਹੈ, ਬਖਸ਼ਿਸ਼ ਦਿਖਾਈ ਦੇ ਜਾਂਦੀ ਹੈ, ਔਰ ਜਦ ਦਿਖਾਈ ਦੇਵੇ ਬਖਸ਼ਿਸ਼ ਤਾਂ ਐਸਾ ਸਮਝਣਾ ਚਾਹੀਦਾ ਹੈ ਕੋਈ ਵੀ ਕੀਤਾ ਹੋਇਆ ਕਰਮ ਉਸ ਦਾ ਮੁੱਲ ਨਹੀਂ ਹੈ। ਲੇਕਿਨ ਇਹ ਵੀ ਹਕੀਕਤ ਹੈ, ਬਹੁਤ ਵੱਡੀ ਸਚਾਈ ਹੈ ਕਿ ਕਰਮ ਕਰਦਿਆਂ ਹੀ ਕਰਦਿਆਂ ਪਤਾ ਚੱਲਦਾ ਹੈ ਕਰਮ ਉਸ ਦਾ ਮੁੱਲ ਨਹੀਂ ਹੈ। ਘਾਲ ਨ ਮਿਲਿਓ ਸੇਵ ਨ ਮਿਲਿਓ, ਮਿਲਿਓ ਆਏ ਅਚੰਤਾ। ਘਾਲਣਾ ਘਾਲਦੇ ਘਾਲਦੇ ਥੱਕ ਗਏ, ਸਾਧਨਾ ਕਰਦੇ ਕਰਦੇ ਥੱਕ ਗਏ, ਅਚਨਚੇਤ ਮਿਲਾਪ ਹੋ ਗਿਆ, ਅਚਾਨਕ ਮਿਲਾਪ ਹੋ ਗਿਆ। ਇਹ ਅਚਾਨਕ ਮਿਲਾਪ ਹੋਣਾ ਉਹਦੀ ਬਖਸ਼ਿਸ਼ ਹੈ, ਉਹਦੀ ਰਹਿਮਤ ਹੈ। ਜਦ ਥੱਕ ਹਾਰ ਕੇ ਬੈਠੇ ਆ ਇੱਕ ਪਾਸੇ ਔਰ ਸੋਚਿਆ ਕਿ ਕੀਤੇ ਹੋਏ ਕਰਮਾਂ ਨਾਲ ਥੱਕ ਗਿਆ ਤੇ ਕਰਮ ਉਸ ਦਾ ਮੁੱਲ ਨਹੀਂ, ਉਦੋਂ ਹੀ ਉਸ ਦੀ ਬਖਸ਼ਿਸ਼ ਹੋ ਜਾਂਦੀ ਹੈ, ਉਦੋਂ ਹੀ ਉਸ ਦੀ ਰਹਿਮਤ ਹੋ ਜਾਂਦੀ ਹੈ। ਲੇਕਿਨ ਇਹ ਸੋਚਣੀ ਅੰਦਰ ਜ਼ਰੂਰ ਪੈਦਾ ਹੋਵੇ ਕਿ ਮੇਰੇ ਕੀਤੇ ਹੋਏ ਕਰਮ ਉਸ ਦਾ ਮੁੱਲ ਨਹੀਂ ਨੇ। ਕਿਸੇ ਨੂੰ ਤੇ ਬਹੁਤ ਛੇਤੀ ਸਮਝ ਪੈ ਜਾਂਦੀ ਹੈ ਕਿ ਮੇਰੇ ਕੀਤੇ ਹੋਏ ਪੁੰਨ, ਮੇਰੇ ਕੀਤੇ ਹੋਏ ਕਰਮ, ਮੇਰਾ ਕੀਤਾ ਹੋਇਆ ਜਪ ਤਪ, ਮੇਰੀ ਸਾਧੀ ਹੋਈ ਯੋਗ ਸਾਧਨਾ ਉਸ ਦਾ ਮੁੱਲ ਨਹੀਂ ਹੈ। ਲੇਕਿਨ ਕਿਸੇ ਨੂੰ ਬਹੁਤ ਸਮਾਂ ਲੱਗ ਜਾਂਦਾ ਹੈ, ਕਿਸੇ ਨੂੰ ਪੂਰਾ ਜੀਵਨ ਵੀ ਲੱਗ ਜਾਂਦਾ ਹੈ, ਤੇ ਕੋਈ ਐਸੀ ਠੋਸ ਬੁੱਧੀ ਦੇ ਵੀ ਆਉਂਦੇ ਨੇ ਜਿਨ੍ਹਾਂ ਨੂੰ ਕਈ ਜਨਮ ਵੀ ਲੱਗ ਜਾਂਦੇ ਨੇ। ਤਾਂ ਸਾਹਿਬ ਕਹਿੰਦੇ ਨਾਨਕ ਮੱਤੀ ਮਿੱਥਿਆ ਕਰਮ ਸਚਾ ਨੀਸਾਨ। ਪੌੜੀ ਸੱਚਾ ਸਾਹਿਬ ਏਕ ਤੂੰ ਜਿਨ ਸੱਚੋ ਸੱਚ ਵਰਤਾਇਆ। ਸੱਚਾ ਸਾਹਿਬ ਉਹ ਪਰਿਪੂਰਨ ਪ੍ਰਮਾਤਮਾ ਮਾਲਿਕ ਹੈ, ਪਰ ਸੱਚਾ ਮਾਲਿਕ, ਬਾਕੀ ਝੂਠੇ ਮਾਲਕ ਨੇ। ਅੱਜ ਜਿਸ ਜ਼ਮੀਨ ਦੇ ਅਸੀਂ ਮਾਲਕ ਹਾਂ, ਸਾਥੋਂ ਪਹਿਲੇ ਕੋਈ ਹੋਰ ਮਾਲਕ ਸੀ, ਉਸ ਤੋਂ ਪਹਿਲੇ ਕੋਈ ਹੋਰ ਮਾਲਕ ਸੀ, ਉਸ ਤੋਂ ਪਹਿਲੇ ਕੋਈ ਹੋਰ ਮਾਲਕ ਸੀ। ਇਸ ਤਰ੍ਹਾਂ ਮਾਲਕ ਬਦਲਦੇ ਰਹੇ, ਮਲਕੀਅਤ ਆਪਣੀ ਥਾਂ ਤੇ ਰਹੀ। ਜ਼ਮੀਨ ਦੇ ਮਾਲਕ ਬਦਲਦੇ ਰਹੇ, ਜ਼ਮੀਨ ਆਪਣੀ ਥਾਂ ਤੇ ਰਹੀ ਹੈ। ਤਾਂ ਇੱਕ ਗੱਲ ਤੇ ਸਪਸ਼ਟ ਹੋ ਗਈ, ਅਸੀਂ ਝੂਠੇ ਮਾਲਕ ਹਾਂ। ਜਿਹੜੀ ਚੀਜ਼ ਅੱਜ ਸਾਡੇ ਕੋਲ ਹੈ, ਕੱਲ ਕਿਸੇ ਹੋਰ ਕੋਲ ਸੀ। ਜੋ ਧਰਤੀ ਅੱਜ ਸਾਡੇ ਕੋਲ ਹੈ, ਕੱਲ ਕਿਸੇ ਹੋਰ ਕੋਲ ਸੀ। ਇਸ ਵਾਸਤੇ ਅਸੀਂ ਸੱਚੇ ਮਾਲਕ ਨਹੀਂ ਹਾਂ। ਮਹਾਰਾਜ ਕਹਿੰਦੇ ਨੇ ਸੱਚਾ ਸਾਹਿਬ, ਸੱਚਾ ਮਾਲਕ ਤੇ ਉਹ ਪਰਿਪੂਰਨ ਪ੍ਰਮਾਤਮਾ ਆਪ ਹੈ। ਉਹ ਪਹਿਲੇ ਵੀ ਮਾਲਕ ਸੀ, ਹੁਣ ਵੀ ਹੈ, ਅਗਾਂਹ ਵੀ ਹੋਵੇਗਾ। ਉਹੀ ਸਹੀ ਮਾਇਨੇ 'ਚ ਮਾਲਕ ਹੈ। ਕਿਉਂ ਕਿ ਸਭ ਕੁਝ ਉਸ ਦਾ ਹੈ, ਸਭ ਕੁਝ ਉਸ ਦੇ ਵਿੱਚ ਹੈ ਔਰ ਸਭ ਕੁਝ ਉਸ ਦਾ ਹੀ ਹੈ। ਮਨੁੱਖ ਅਗਿਆਨ ਵਸ ਹੋ ਕੇ, ਅਹੰਕਾਰ ਵਸ ਹੋ ਕੇ ਕਹਿੰਦਾ ਹੈ ਮੈਂ ਮਾਲਕ ਹਾਂ, ਤੇ ਮੇਰਾ ਮਾਲਕ ਹੀ ਨਹੀਂ, ਮਾਲਕ ਹੋਣ ਦਾ ਦਾਅਵਾ ਕਰਦਾ ਹੈ, ਮਾਲਕ ਹੋਣ ਦੀ ਤਖਤੀ ਲਾਉਂਦਾ ਹੈ, ਮਾਲਕ ਹੋਣ ਦਾ ਪ੍ਰਗਟਾਵਾ ਕਰਦਾ ਹੈ। ਜਦ ਕਿ ਹਕੀਕਤ ਇਹ ਹੈ ਮਾਲਕ ਤੇ ਪ੍ਰਮਾਤਮਾ ਹੈ, ਤੇ ਪ੍ਰਮਾਤਮਾ ਮਾਲਕ ਹੋਣ ਦਾ ਕਿਧਰੇ ਪ੍ਰਗਟਾਵਾ ਨਹੀਂ ਕਰਦਾ, ਕਿਧਰੇ ਦਾਅਵਾ ਨਹੀਂ ਕਰਦਾ। ਸਾਹਿਬ ਕਹਿੰਦੇ ਨੇ ਸੱਚਾ ਸਾਹਿਬ ਏਕ ਤੂੰ ਜਿਨ ਸੱਚੋ ਸੱਚ ਵਰਤਾਇਆ। ਜਿਸ ਨੇ ਚਾਰੋਂ ਪਾਸੇ ਜ਼ਰਰੇ ਜ਼ਰਰੇ ਵਿੱਚ ਸੱਚ ਹੀ ਵਰਤਾ ਦਿੱਤਾ ਹੈ। ਭਾਵ ਕਿਸੇ ਚੀਜ਼ ਵਿੱਚ ਖੋਟ ਤੇ ਕਿਸੇ ਚੀਜ਼ ਵਿੱਚ ਗਲਤੀ ਲੱਭਣੀ ਬਹੁਤ ਔਖੀ ਹੈ। ਰੇਤ ਦੇ ਜ਼ਰਰੇ ਨੂੰ ਵੀ ਜਿਸ ਢੰਗ ਨਾਲ ਉਸਨੇ ਬਣਾਇਆ ਹੈ ਤੇ ਸੂਰਜ ਨੂੰ ਵੀ ਜਿਸ ਢੰਗ ਨਾਲ ਉਸਨੇ ਚਮਕਾਇਆ ਹੈ, ਇਹਦੇ 'ਚ ਖਾਮੀਆਂ ਲੱਭਣੀਆਂ ਬਹੁਤ ਔਖੀਆਂ ਨੇ। ਇਹ ਗੱਲ ਵੱਖਰੀ ਹੈ ਕਿ ਸੋਚਣ ਦੀ ਬੁੱਧ ਹੀਣ ਹੋਵੇ, ਆਪਣੀ ਮਤ ਦੇ 'ਚ ਖਾਮੀ ਹੋਵੇ, ਤਾਂ ਫਿਰ ਕਰਤੇ ਦੀ ਕ੍ਰਿਤ ਦੇ 'ਚ ਖਾਮੀਆਂ ਦਿਖਾਈ ਦੇ ਸਕਦੀਆਂ ਨੇ, ਵਰਨਾ ਖਾਮੀਆਂ ਨਹੀਂ ਨੇ। ਉਹਨੇ ਹਰ ਪਾਸੇ ਸੱਚ ਹੀ ਸੱਚ ਵਰਤਾ ਦਿੱਤਾ ਹੈ, ਪੂਰਨਤਾ ਹੀ ਵਰਤਾ ਦਿੱਤੀ ਹੈ। ਭਾਵ ਕਿਸੇ ਦੇ 'ਚ ਖਾਮੀ ਲੱਭਣੀ ਬਹੁਤ ਔਖੀ ਹੈ। ਸੱਚਾ ਸਾਹਿਬ ਏਕ ਤੂੰ ਜਿਨੀ ਸੱਚੋ ਸੱਚ ਵਰਤਾਇਆ, ਜਿਸ ਤੂੰ ਦੇ ਤਿਸ ਮਿਲੇ ਸੱਚ, ਤਾਂ ਤਿੰਨੀ ਸੱਚ ਕਮਾਇਆ। ਜਿਸ ਨੂੰ ਤੂੰ ਬਖਸ਼ਿਸ਼ ਕਰਕੇ ਸੱਚ ਦੇ ਦੇਵੇਂ, ਸੱਚ ਦੀ ਸੋਚਣੀ, ਸੱਚ ਦੀ ਸੂਝ ਜਿਸ ਨੂੰ ਤੂੰ ਦੇ ਦੇਵੇਂ, ਤਾਂ ਸਹੀ ਮਾਇਨਿਆਂ 'ਚ ਸੱਚ ਦੀ ਕਮਾਈ ਉਸਨੇ ਹੀ ਕੀਤੀ ਹੈ। ਸੱਚਾ ਜੀਵਨ ਉਸੇ ਨੇ ਹੀ ਬਤੀਤ ਕੀਤਾ ਹੈ। ਸੱਚ ਦਾ ਧਾਰਨੀ ਉਹੀ ਹੈ ਜਿਸ ਨੂੰ ਇਹ ਸੂਝ ਮਿਲ ਗਈ, ਜਿਸ ਨੂੰ ਇਹ ਸਮਝ ਮਿਲ ਗਈ ਕਿ ਮਾਲਕ ਤੇ ਉਹ ਆਪ ਹੈ। ਇੱਥੇ ਤੇ ਕੇਤੀ ਗਈ ਦੇਖ ਵਾਜੇ ਵਜਾਏ, ਵਹੀ ਏਕ ਰਹਿਸੀ ਜੋ ਸਾਚਾ ਖੁਦਾ ਹੈ। ਬੜੇ ਬੜੇ ਢੋਲ ਢਮੱਕੇ ਜਿਨ੍ਹਾਂ ਦੇ ਅੱਗੋਂ ਵੱਜਦੇ ਸਨ, ਜਿਨ੍ਹਾਂ ਦੇ ਦੁਆਰ ਤੇ ਨੌਬਤ ਵੱਜਦੀ ਸੀ, ਅੱਜ ਉਹਨਾਂ ਦੀ ਕਬਰਾਂ ਤੇ ਦੀਵਾ ਵੀ ਨਹੀਂ ਜਲਦਾ।
ਜਿਨ੍ਹਾਂ ਦੇ ਅੱਗੋਂ ਢੋਲ ਵੱਜਦੇ ਹੋਏ ਜਾਂਦੇ ਸਨ, ਅੱਜ ਬਿਆਬਾਨ ਜੀਰਾਨ ਵਿੱਚ ਪਏ ਨੇ, ਸੁਨਸਾਨ ਵਿੱਚ ਪਏ ਨੇ, ਉੱਥੇ ਆਵਾਜ਼ ਵੀ ਨਹੀਂ, ਸਨਾਟਾ ਹੀ ਸਨਾਟਾ ਹੈ। ਤੋ ਸਾਹਿਬ ਕਹਿੰਦੇ ਨੇ ਇੱਥੇ ਤੇ ਕੇਤੀ ਗਈ ਦੇਖ ਵਾਜੇ ਵਜਾਏ, ਵਹੀ ਏਕ ਰਹਿਸੀ ਜੋ ਸਾਚਾ ਖੁਦਾ ਹੈ। ਉਹ ਜਿਹੜਾ ਪਰਿਪੂਰਨ ਪਰਮਾਤਮਾ ਹੈ, ਵਾਸਤਵਿਕ ਉਹੀ ਸੱਚਾ ਹੈ, ਉਹੀ ਮਾਲਕ ਸੱਚਾ ਹੈ ਤੇ ਉਹਨੇ ਹੀ ਸੱਚ ਵਰਤਾਇਆ ਹੋਇਆ ਹੈ। ਕਿਸੇ ਥਾਂ ਵੀ ਖੋਟ ਤੇ ਕਮੀ ਲੱਭਣੀ ਬਹੁਤ ਔਖੀ ਹੈ। ਜਿਸ ਤੂੰ ਦੇ ਤਿਸ ਮਿਲੇ ਸੱਚ ਤਾਂ ਤਿੰਨੀ ਸੱਚ ਕਮਾਇਆ। ਬਖਸ਼ਿਸ਼ ਕਰਕੇ, ਰਹਿਮਤ ਕਰਕੇ ਜਿਸ ਨੂੰ ਤੂੰ ਇਹ ਸੱਚ ਦੇ ਦੇਵੇਂ, ਭਾਵ ਸੱਚ ਦੀ ਸੋਚਣੀ ਦੇ ਦੇਵੇਂ, ਸੱਚ ਦੀ ਵਿਚਾਰ ਦੇ ਦੇਵੇਂ, ਸੱਚ ਦਾ ਧਾਰਨਾ ਦੇ ਦੇਵੇਂ, ਤੇ ਫਿਰ ਉਹੀ ਸੱਚ ਦੀ ਕਮਾਈ ਕਰਦਾ, ਭਾਵ ਉਹੀ ਸੱਚ ਦੇ ਵਿੱਚ ਆਪਣਾ ਜੀਵਨ ਬਤੀਤ ਕਰਦਾ ਹੈ। ਸਤਿਗੁਰ ਮਿਲੀਏ ਸੱਚ ਪਾਇਆ, ਜਿਨ ਕੇ ਹਿਰਦੇ ਸੱਚ ਵਸਾਇਆ। ਆਖਰ ਸੱਚ ਪ੍ਰਾਪਤੀ ਦਾ ਕੁਛ ਨਾ ਕੁਛ ਤੇ ਸਾਧਨ। ਤੋ ਮਹਾਰਾਜ ਸਤ ਨੇ ਸਤਿਗੁਰੂ ਹੈ, ਵਿੱਚ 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 ਦਾ ਸਤਿਗੁਰੂ ਹੈ, ਜਿਸ ਨੇ ਸੱਚ ਨੂੰ ਪੁਰਖ ਸਤ ਪੁਰਖ ਜਿਨ ਜਾਣੇ ਸਤਿਗੁਰ ਤਿਸ ਕਾ ਨਾਮ। ਦੇ ਹਿਰਦੇ ਵਿੱਚ ਸੱਚ ਹੈ, ਜੋ ਸੱਚ ਨਾਲ ਅੱਠੇ ਪਹਿਰ ਜੁੜਿਆ ਹੋਇਆ ਹੈ, ਉਸ ਸਤਿਗੁਰੂ ਨੂੰ ਮਿਲ ਕੇ ਹੀ ਸੱਚ ਦੀ ਪ੍ਰਾਪਤੀ ਹੁੰਦੀ ਹੈ, ਭਾਵ ਸੱਚ ਦੀ ਮਿਲਦੀ ਹੈ, ਸੱਚ ਦੀ ਸਮਝ ਮਿਲਦੀ ਹੈ, ਔਰ ਫਿਰ ਉਹ ਸੱਚ ਹਿਰਦੇ ਵਿੱਚ ਆਣ ਕੇ ਵਸਦਾ ਹੈ। ਮੂਰਖ ਸੱਚ ਨਾ ਜਾਣਨੀ, ਮਨਮੁਖੀ ਜਨਮ ਗਵਾਇਆ। ਮੂਰਖ ਆਪਣੇ ਮਨ ਨੂੰ ਸਾਹਮਣੇ ਰੱਖਦਾ ਹੈ, ਗੁਰਮੁਖ ਗੁਰੂ ਸਾਹਮਣੇ ਰੱਖਦਾ ਹੈ। ਦੋ ਇੱਧਰ ਨੇ ਗੁਰੂ ਘਰ, ਗੁਰਮੁਖ ਤੇ ਮਨਮੁਖ। ਜੋ ਮਨ ਨੂੰ ਸਾਹਮਣੇ ਰੱਖ ਕੇ ਜੀਵਨ ਬਤੀਤ ਕਰਦਾ ਹੈ ਮਨਮੁਖ, ਤੇ ਜੋ ਗੁਰੂ ਨੂੰ ਸਾਹਮਣੇ ਰੱਖ ਕੇ ਜੀਵਨ ਬਤੀਤ ਕਰਦਾ ਹੈ ਗੁਰਮੁਖ। ਮਨਮੁਖ ਮੂਰਖ ਹੁੰਦਾ ਹੈ, ਗੁਰਮੁਖ ਸਿਆਣਾ ਹੁੰਦਾ ਹੈ। ਮਨਮੁਖ ਹੰਕਾਰੀ ਹੁੰਦਾ ਹੈ, ਗੁਰਮੁਖ ਵਿਨਮਰ ਹੁੰਦਾ ਹੈ। ਮਨਮੁਖ ਅੰਧਕਾਰ ਦੇ ਵਿੱਚ ਜੀਵਦਾ ਹੈ, ਗੁਰਮੁਖ ਪ੍ਰਕਾਸ਼ ਦੇ ਵਿੱਚ ਜੀਵਦਾ ਹੈ। ਮਨਮੁਖ ਤੋਂ ਜਗਤ ਨੂੰ ਚੋਟ ਲੱਗਦੀ ਹੈ, ਜਦ ਕਿ ਗੁਰਮੁਖ ਤੋਂ ਜਗਤ ਦੀ ਉਸਾਰੀ ਹੁੰਦੀ ਹੈ, ਤਾਮੀਰ ਹੁੰਦੀ ਹੈ। ਮਨਮੁਖ ਜਗਤ ਲਈ ਬੋਝ ਹੈ, ਗੁਰਮੁਖ ਜਗਤ ਦਾ ਬੋਝ ਉਤਾਰਦਾ ਹੈ, ਜਗਤ ਦੇ ਭਾਰ ਨੂੰ ਥੱਲੇ ਲਾਉਂਦਾ ਹੈ। ਮਨਮੁਖ ਰਸਤੇ ਦਾ ਰੋੜਾ ਹੈ, ਗੁਰਮੁਖ ਰਸਤੇ ਦਾ ਫੁੱਲ ਹੈ। ਮਨਮੁਖ ਇੱਕ ਅੜਚਨ ਹੈ, ਇੱਕ ਰੋਕ ਹੈ, ਲੇਕਿਨ ਗੁਰਮੁਖ ਤੇ ਇੱਕ ਹਮਵਾਰ ਪੱਧਰੀ ਜ਼ਮੀਨ ਹੈ, ਸਰਲ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਫਰਮਾਨ ਕਰਦੇ ਨੇ, ਜੋ ਮਨਮੁਖ ਮੂਰਖ ਹੈ ਉਹ ਸੱਚ ਨੂੰ ਨਹੀਂ ਜਾਣਦਾ, ਇਸ ਵਾਸਤੇ ਆਪਣਾ ਜਨਮ ਵਿਅਰਥ ਗਵਾ ਬੈਠਦਾ ਹੈ। ਮੂਰਖ ਨਾਦਾਨ, ਜਿਹਨੇ ਮਨ ਨੂੰ ਹੀ ਸਾਹਮਣੇ ਰੱਖਿਆ, ਜਿਹਨੇ ਆਪਣੇ ਹੀ ਵਿਚਾਰ ਨੂੰ ਸਾਹਮਣੇ ਰੱਖਿਆ, ਜਿਹਨੇ ਆਪਣੇ ਹੀ ਮੂੰਹ ਨੂੰ, ਆਪਣੇ ਬੋਲਾਂ ਨੂੰ ਸਾਹਮਣੇ ਰੱਖਿਆ, ਗੁਰੂ ਦੇ ਬੋਲ ਸਾਹਮਣੇ ਨਹੀਂ ਰੱਖੇ, ਗੁਰੂ ਦੀ ਵਿਚਾਰ ਸਾਹਮਣੇ ਨਹੀਂ ਰੱਖੀ, ਗੁਰੂ ਦੀ ਹੋਂਦ ਸਾਹਮਣੇ ਨਹੀਂ ਰੱਖੀ, ਬਸ ਮੂਰਖਤਾ ਦੇ ਵਿੱਚ ਹੀ ਜੀਵਨ ਬਤੀਤ ਕਰ ਰਿਹਾ ਹੈ। ਐਸਾ ਜਿਹੜਾ ਮੂਰਖ ਹੈ, ਮਹਾਰਾਜ ਕਹਿੰਦੇ ਨੇ, ਉਹ ਸੱਚ ਨੂੰ ਨਹੀਂ ਜਾਣਦਾ। ਮੂਰਖ ਸੱਚ ਨਾ ਜਾਣਨੀ, ਮਨਮੁਖੀ ਜਨਮ ਗਵਾਇਆ, ਵਿੱਚ ਦੁਨੀਆ ਕਾਹੇ ਆਇਆ। ਐਸਾ ਜਿਹੜਾ ਮੂਰਖ ਹੈ ਉਹ ਦੁਨੀਆ ਦੇ ਵਿੱਚ ਕਿਉਂ ਆਇਆ? ਦੁਨੀਆ ਦੇ ਵਿੱਚ ਆਉਣ ਦਾ ਤੇ ਮਤਲਬ ਇਤਨਾ ਸੀ ਕਿ ਦੀਨ ਦੀ ਪ੍ਰਾਪਤੀ ਹੋਵੇ। ਸੰਸਾਰ ਵਿੱਚ ਆਉਣ ਦਾ ਤੇ ਮਤਲਬ ਇਤਨਾ ਹੀ ਸੀ ਕਿ ਨਿਰੰਕਾਰ ਦੀ ਪ੍ਰਾਪਤੀ ਹੋਵੇ। ਨਿਰੰਕਾਰ ਦੀ ਪ੍ਰਾਪਤੀ ਨਹੀਂ ਹੋਈ ਤੇ ਸੰਸਾਰ ਦੇ ਵਿੱਚ ਆਉਣ ਦਾ ਮਤਲਬ ਕੀ ਹੋਇਆ? ਦੀਨ ਦੀ ਪ੍ਰਾਪਤੀ ਨਹੀਂ ਹੋਈ ਤੇ ਦੁਨੀਆ ਦੇ ਵਿੱਚ ਆਉਣ ਦਾ ਮਤਲਬ ਕੀ ਹੋਇਆ? ਇਸ ਵਾਸਤੇ ਸਾਹਿਬ ਕਹਿੰਦੇ ਨੇ, ਵਿੱਚ ਦੁਨੀਆ ਕਾਹੇ ਆਇਆ, ਤੂੰ ਕਿਸ ਲਈ ਇਸ ਦੁਨੀਆ ਦੇ ਵਿੱਚ ਆਇਆ? ਦੁਨੀਆ ਦੇ ਵਿੱਚ ਤੇ ਇਸ ਲਈ ਆਇਆ ਸੀ ਕਿ ਤੈਨੂੰ ਦੀਨ ਦੀ ਪ੍ਰਾਪਤੀ ਹੋਵੇ। ਦੁਨੀਆ ਦੇ ਉੱਤੇ ਤੂੰ ਖੜਾ ਹੈ, ਦੁਨੀਆ ਦੇ ਵਿੱਚ ਤੂੰ ਜੀ ਰਿਹਾ ਹੈ, ਦੁਨੀਆ ਦੇ ਵਿੱਚ ਪੈਦਾ ਹੋਇਆ ਔਰ ਦੁਨੀਆ ਦੇ ਵਿੱਚ ਜੀਵਿਆ ਤੇ ਦੁਨੀਆ ਦੇ ਵਿੱਚ ਹੀ ਮਰ ਗਿਆ, ਜੀਵਨ ਵਿਅਰਥ ਚਲਾ ਗਿਆ। ਦੁਨੀਆ ਦੇ ਵਿੱਚ ਜੰਮਿਆ, ਦੀਨ ਦੇ ਵਿੱਚ ਮਰਿਆ। ਦੁਨੀਆ ਦੇ ਵਿੱਚ ਜੀ ਰਿਹਾ, ਲੇਕਿਨ ਜੀਵਨ ਦੀਨ ਦੇ ਵਿੱਚ ਹੈ। ਸਵਾਸ ਦੁਨੀਆ ਦੇ ਚੱਲ ਰਹੇ ਨੇ, ਯਾਦ ਦੀਨ ਦੀ ਚੱਲ ਰਹੀ ਹੈ। ਪੈਰ ਜ਼ਮੀਨ ਤੇ ਨੇ, ਮਸਤਕ ਆਸਮਾਨ ਨਾਲ ਜੁੜਿਆ ਹੈ। ਇਸ ਤਰ੍ਹਾਂ ਦਾ ਜਿਹੜਾ ਪੁਰਸ਼ ਹੈ ਉਸ ਦਾ ਦੁਨੀਆ ਵਿੱਚ ਆਇਆ ਸਫਲ, ਇਸ ਤਰ੍ਹਾਂ ਦੇ ਪੁਰਸ਼ ਦਾ ਸੰਸਾਰ ਵਿੱਚ ਆਇਆ ਸਫਲ। ਔਰ ਇਸ ਤੋਂ ਉਲਟ ਵਿਪਰੀਤ ਮੂਰਖਤਾ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰਨ ਵਾਲਾ, ਮਨ ਨੂੰ ਸਾਹਮਣੇ ਰੱਖ ਕੇ ਆਪਣੀ ਜ਼ਿੰਦਗੀ ਬਤੀਤ ਕਰਨ ਵਾਲਾ ਔਰ ਅਹੰਕਾਰ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ ਵਾਲਾ, ਸਾਹਿਬ ਕਹਿੰਦੇ ਦੁਨੀਆ ਦੇ ਵਿੱਚ ਫਿਜ਼ੂਲ ਆਇਆ ਹੈ, ਸੰਸਾਰ ਦੇ ਵਿੱਚ ਫਿਜ਼ੂਲ ਆਇਆ ਹੈ ਔਰ ਆਪਣਾ ਜੀਵਨ ਉਹ ਵਿਅਰਥ ਗਵਾ ਲੈਂਦਾ ਹੈ। ਮਹਾਰਾਜ ਇਸ ਪੌੜੀ ਦੀ ਆਖਰੀ ਪੰਕਤੀ ਇੰਜ ਫਰਮਾਨ ਕਰਦੇ ਨੇ, ਵਿੱਚ ਦੁਨੀਆ ਕਾਹੇ ਆਇਆ, ਐ ਮਨੁੱਖ ਤੂੰ ਦੁਨੀਆ ਦੇ ਵਿੱਚ ਕਿਉਂ ਆਇਆ? ਅਫਸੋਸ ਕਰ ਰਹੇ ਨੇ, ਦੁਖਿਤ ਹੋ ਕੇ ਅਫਸੋਸ ਪਏ ਕਰਦੇ ਨੇ, ਕਿਉਂ ਆਇਆ? ਫਿਜ਼ੂਲ ਆਇਆ, ਵਿਅਰਥ ਆਇਆ, ਦੁਨੀਆ ਦੇ ਵਿੱਚ ਆਇਆ ਔਰ ਦੁਨੀਆ ਦੇ ਵਿੱਚ ਹੀ ਰਹਿ ਗਿਆ, ਉਰਾਰ ਹੀ ਖੜਾ ਤੂੰ ਰਹਿ ਗਿਆ। ਕਹਿੰਦੇ ਨੇ ਉਰਾਰ ਤੇ ਦੁਨੀਆ ਹੈ, ਪਾਰ ਦੀਨ ਹੈ। ਉਰਾਰ ਤੇ ਸੰਸਾਰ ਹੈ, ਪਾਰ ਨਿਰੰਕਾਰ ਹੈ। ਤੇ ਉਰਾਰ ਜਨਮ ਹੋਇਆ ਤੇ ਉਰਾਰ ਹੀ ਮਰ ਗਿਆ, ਪਾਰਲੇ ਕੰਢੇ ਤੇ ਪਹੁੰਚਿਆ ਹੀ ਨਹੀਂ, ਨਿਰੰਕਾਰ ਤੱਕ ਪਹੁੰਚਿਆ ਹੀ ਨਹੀਂ, ਦੀਨ ਤੱਕ ਪਹੁੰਚਿਆ ਹੀ ਨਹੀਂ। ਤੋ ਸਾਹਿਬ ਕਹਿੰਦੇ ਨੇ ਉਰਾਰਲੇ ਕੰਢੇ ਹੀ ਤੂੰ ਕਾਹਨੂੰ ਆਇਆ ਸੀ? ਉਰਾਰ ਤੇ ਇਸ ਵਾਸਤੇ ਬੰਦਾ ਖੜਾ ਹੁੰਦਾ ਹੈ, ਪਾਰ ਹੋਣ ਦੀ ਸੋਚਦਾ ਹੈ ਤੇ ਪਾਰ ਹੋਣ ਦੀ ਕੋਸ਼ਿਸ਼ ਕਰਦਾ ਹੈ, ਤੇ ਉਰਾਰ ਖੜਾ ਹੀ ਰਹਿ ਗਿਆ। ਤੇ ਉਰਾਰ ਖੜੇ ਰਹਿਣ ਦਾ ਕੀ ਮਤਲਬ ਸੀ? ਵਿੱਚ ਦੁਨੀਆ ਕਾਹੇ ਆਇਆ, ਤੂੰ ਕਿਸ ਲਈ ਇਸ ਦੁਨੀਆ ਦੇ ਚ ਆਇਆ? ਭਾਵ ਵਿਅਰਥ ਆਇਆ। ਦੁਨੀਆ ਦੇ ਚ ਆਉਣਾ ਦਰਅਸਲ ਦੀਨ ਦੀ ਪ੍ਰਾਪਤੀ ਹੈ, ਸੰਸਾਰ ਦੇ ਚ ਆਉਣਾ ਹੀ ਇਸ ਲਈ ਹੈ ਕਿ ਨਿਰੰਕਾਰ ਦੀ ਪ੍ਰਾਪਤੀ ਹੋਵੇ, ਕਰਤਾਰ ਦੀ ਪ੍ਰਾਪਤੀ ਹੋਵੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।